ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਫੌਜੋ, ਠੀਕ ਠਾਕ, ਖੁਸ਼ਬਾਸ਼ ਹੋ? ਅਕਸਰ ਨਾ ਸਵਾਲ, ਦਰਵਾਜ਼ਾ ਬੰਦ ਕਰ ਦੇ। ਅਕਸਰ ਨਾ ਸਵਾਲ ਆਉਂਦਾ ਕਿ ਭਗਤੀ ਕਿਵੇਂ ਕੀਤੀ ਜਾਵੇ, ਉਹਦੇ ਨਾਲ ਪ੍ਰੀਤ ਕਿਵੇਂ ਪਵੇ। ਤੇ ਬੜੇ ਬੜੇ ਸਲਾਹਾਂ ਦਿੰਦੇ ਨੇ, ਬੜੇ ਬੜੇ ਆਪਣੇ ਆਪਣੇ ਐਕਸਪੀਰੀਅੰਸ ਦੱਸਦੇ ਨੇ, ਪਰ ਜਿਹੜਾ ਤਜਰਬਾ ਧੰਨ ਗੁਰੂ ਨਾਨਕ ਦੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਬਾ ਨਾਮਦੇਵ ਸ਼ੇਅਰ ਕਰਦੇ ਨਾ, ਉਹਦੇ ਨਾਲ ਗੱਲ ਬਣਦੀ ਹੈ। ਪਰ ਉਹ ਜੋ ਬਾਬਾ ਜੀ ਨੇ ਕਿਹਾ, ਉਹ ਸਾਡੇ ਮੰਨਣ ਤੋਂ ਬਾਹਰ ਦੀ ਖੇਡ ਹੈ ਕਿ ਜੈਸੇ ਬਿਖੈ ਹੇਤ ਪਰ ਨਾਰੀ, ਐਸੇ ਨਾਮੇ ਪ੍ਰੀਤ ਮੁਰਾਰੀ। ਜਿਵੇਂ ਕੋਈ ਬੰਦਾ ਪਰਾਈ ਇਸਤਰੀ ਦੇ ਇਸ਼ਕ 'ਚ ਪੈ ਜਾਂਦਾ ਹੈ, ਇਸੇ ਤਰ੍ਹਾਂ ਮੇਰਾ ਪਰਮੇਸ਼ਰ ਨਾਲ ਇਸ਼ਕ ਹੈ। ਹੁਣ ਸਵਾਲ ਇਹ ਵੀ ਪਰਾਈ ਇਸਤਰੀ ਨਾਲ ਇਸ਼ਕ ਤੇ ਪਰਮੇਸ਼ਰ ਨਾਲ ਇਸ਼ਕ ਦਾ ਐਡਾ ਕੰਪੈਰੀਜ਼ਨ ਕਿਉਂ ਕੀਤਾ ਬਾਬੇ ਨਾਮਦੇਵ ਜੀ ਮਹਾਰਾਜ ਨੇ? ਜਿਹੜੀ ਇਸਤਰੀ ਵਿਆਹੀ ਹੁੰਦੀ ਨਾ, ਉਹ ਸਮਾਜ ਦੇ ਬੰਧਨ ਦੇ ਵਿੱਚ, ਮਰਿਆਦਾ ਦੇ ਵਿੱਚ ਪਰਿਵਾਰ ਲਿਆ ਕੇ ਤੁਹਾਨੂੰ ਦਿੰਦਾ ਹੈ। ਪਰ ਜਿਹੜੀ ਪਰਾਈ ਇਸਤਰੀ ਹੁੰਦੀ ਨਾ, ਉਹਦੇ ਪਿਆਰ ਦੇ ਵਿੱਚ ਬੰਦਾ ਸਾਰੀਆਂ ਹੱਦਾਂ ਟੱਪ ਜਾਂਦਾ ਹੈ। ਉਹ ਸਮਾਜ ਦੀ ਪਰਵਾਹ ਨਹੀਂ ਕਰਦਾ ਵੀ ਸਮਾਜ ਕੀ ਆਖੇਗਾ, ਉਹ ਪਰਵਾਹ ਨਹੀਂ ਕਰਦਾ ਵੀ ਮੇਰੇ ਬੱਚੇ ਕੀ ਆਖਣਗੇ, ਉਹ ਪਰਵਾਹ ਨਹੀਂ ਕਰਦਾ ਕਿ ਮੇਰਾ ਕੁਨਬਾ ਕੀ ਆਖੇਗਾ, ਮੇਰਾ ਪਿੰਡ ਕੀ ਆਖੇਗਾ, ਸਮਾਜ ਕੀ ਆਖੇਗਾ। ਉਹ ਸਾਰਾ ਕੁਝ ਤਾਕ ਤੇ ਰੱਖ ਦਿੰਦਾ ਹੈ, ਫਿਰ ਇਸ਼ਕ ਕਰਦਾ ਹੈ। ਇਸ਼ਕ ਹੁੰਦਾ ਹੀ ਸਭ ਕੁਝ ਤਾਕ ਤੇ ਰੱਖ ਕੇ ਹੈ। ਸੰਸਾਰ ਦੀ ਕੋਈ ਮਰਿਆਦਾ ਇਸ਼ਕ ਨਹੀਂ ਮੰਨਦਾ। ਤੁਸੀਂ ਚਾਹੇ ਲੈਲਾ ਮਜਨੂ ਹੋਵੇ, ਹੀਰ ਰਾਂਝਾ ਹੋਵੇ, ਸੱਸੀ ਪੁੰਨੂ, ਸ਼ੀਰੀਂ ਫਰਹਾਦ ਹੋਣ, ਇਹਨਾਂ ਸਾਰਿਆਂ ਦੇ ਇਸ਼ਕ ਨੂੰ ਸਮਾਜ ਨੇ ਕਬੂਲਿਆ ਨਹੀਂ, ਕਿਉਂਕਿ ਸਮਾਜ ਦੀ ਮਰਿਆਦਾ ਤੋਂ ਬਾਹਰ ਨੇ। ਇਸੇ ਤਰ੍ਹਾਂ ਜਿਹੜੀ ਭਗਤੀ ਹੈ ਨਾ, ਇਹ ਮਰਿਆਦਾਵਾਂ ਤੋਂ ਬਾਹਰ ਹੈ। ਤੇਰੀ ਭਗਤ ਨਾ ਛੋਡੂੰ ਭਾਵੇਂ ਲੋਕ ਹੱਸੈਂ। ਐਸੀ ਭਗਤੀ ਜਿਹਨੂੰ ਵੇਖ ਕੇ ਲੋਕ ਹੱਸਦੇ ਨੇ, ਸੰਤਾਂ ਵੱਲ ਵੇਖ ਕੇ ਤੇ ਲੋਕੀ ਪੈਰਾਂ 'ਚ ਪੈਂਦੇ ਨੇ। ਫਿਰ ਇਹ ਕਿਹੜੀ ਭਗਤੀ ਹੈ? ਇਹ ਇਸ਼ਕ ਉਹੀ ਹੈ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਜਨੇਊ ਨਹੀਂ ਪਾਉਣ ਦਿੰਦਾ। ਇਹ ਇਸ਼ਕ ਉਹੀ ਹੈ ਜਿਹੜਾ ਕਬੀਰ ਸਾਹਿਬ ਨੂੰ ਪੂਰੇ ਬਨਾਰਸ ਦੇ ਸਾਹਮਣੇ ਖੜ੍ਹਾ ਕਰ ਦਿੰਦਾ ਹੈ। ਇਹ ਇਸ਼ਕ ਉਹੀ ਹੈ ਜਿਹੜਾ ਰਵਿਦਾਸ ਪਾਤਸ਼ਾਹ ਨੂੰ ਸਾਰੇ ਬਨਾਰਸ ਸਾਹਮਣੇ ਖੜ੍ਹਾ, ਪੰਡਤਾਂ ਸਾਹਮਣੇ ਖੜ੍ਹਾ ਕਰ ਦਿੰਦਾ ਹੈ। ਇਹ ਇਸ਼ਕ ਕਰਨਾ ਔਖਾ ਹੈ, ਕਿਉਂਕਿ ਅਸੀਂ ਕਿਸੇ ਨਾ ਕਿਸੇ ਜਥੇਬੰਦੀ ਨਾਲ ਬੱਝੇ ਹੋਏ ਹਾਂ, ਉਹਦੀ ਮਰਿਆਦਾ ਨਾਲ ਬੱਝੇ ਹੋਏ ਹਾਂ ਵੀ ਸਾਡੀ ਤੇ ਮਰਿਆਦਾ ਇੱਦਾਂ ਦੀ ਹੀ ਹੈ। ਜਦੋਂ ਨਾ ਆਕਾਸ਼ ਭੇਦਣਾ ਹੋਵੇ ਤੇ ਜੰਜੀਰਾਂ ਨਹੀਂ ਹੋਣੀਆਂ ਚਾਹੀਦੀਆਂ ਪੈਰਾਂ ਦੇ ਵਿੱਚ। ਜਦੋਂ ਬਾਜ਼ ਦੇ ਪੈਰ 'ਚ ਡੋਰੀ ਪਈ ਹੋਵੇ ਨਾ, ਉਹ ਉੱਡ ਨਹੀਂ ਸਕਦਾ। ਤੇ ਜਿੰਨਾ ਉੱਚਾ ਚੜ੍ਹਨਾ ਹੋਵੇ, ਪਰ ਓਨਾ ਘੱਟ ਚੁੱਕੀਦਾ ਹੁੰਦਾ। ਇਹ ਜਿਹੜੀ ਮਰਿਆਦਾ ਹੈ, ਇਹ ਸ਼ਰ੍ਹਾ ਹੈ, ਇਹ ਬੇੜੀਆਂ ਨੇ। ਹੁੰਦਾ ਛੋਟਾ ਜਿਹਾ ਕੰਮ ਹੀ, ਜ਼ਿਆਦਾ ਵੱਡਾ ਨਹੀਂ ਹੈ। ਹੁਣ ਜਿਵੇਂ ਮੇਰਾ ਇੱਕ ਸ਼ੇਰ ਹੈ ਨਾ ਕਿ ਦੀਦਾ-ਏ ਨਮਨਾਕ को दोस्तदार दुश्मन समझ, मुए आतिश दीद को जंजीर जब कहने लगे।
ਕਿ ਜਦੋਂ ਵਾਲ ਨੂੰ ਸੇਕ ਪੈਂਦਾ ਨਾ, ਤੇ ਉਹ ਘੁੰਮ ਕੇ ਤਾਂ ਕੁੰਡਲ ਬਣ ਜਾਂਦਾ ਹੈ, ਕਰਲ ਬਣ ਜਾਂਦਾ ਹੈ, ਤੇ ਉਹ ਜੰਜੀਰ ਵਰਗਾ ਲੱਗਦਾ ਹੈ। ਕਹਿੰਦੇ ਉਦੋਂ ਆਪਣੀ ਨਜ਼ਰ ਨੂੰ ਦੁਸ਼ਮਣ ਸਮਝ ਲੈ ਆਪਣਾ। ਜਦੋਂ ਉਹ ਸਿਕੇ ਹੋਏ ਵਾਲ ਨੂੰ ਜੰਜੀਰ ਸਮਝਣ ਲੱਗ ਪਵੇ, ਮਤਲਬ ਬੇੜੀ ਇੰਨੀ ਭਾਰੀ ਹੈ ਨਹੀਂ, ਪਰ ਮੰਨ ਬੈਠਾ ਹੈ ਭਰਮ ਕਰਕੇ। ਸੋ ਇਸ ਭਰਮ ਚੋਂ ਨਿਕਲਣਾ ਹੈ, ਉਸ ਆਕਾਸ਼ ਨੂੰ ਭੇਦਣਾ ਹੈ, ਉਸ ਪਿਆਰੇ ਨਾਲ ਇਸ਼ਕ ਕਰਨਾ ਹੈ, ਸਾਰੇ ਮਰਿਯਾਦਾ ਦੀਆਂ ਹੱਦਾਂ ਟੱਪਣੀਆਂ ਪੈਣਗੀਆਂ। ਸਾਰੀ ਜੋ ਸਮਾਜ ਕਹਿੰਦਾ ਹੈ, ਉਹਨੂੰ ਦਰਕਿਨਾਰ ਕਰਨਾ ਪਏਗਾ, ਤਾਂ ਜਾ ਕੇ ਇਸ਼ਕ ਪੈਦਾ ਹੁੰਦਾ, ਤਾਂ ਜਾ ਕੇ ਇਹ ਇਸ਼ਕ ਫਲੀਭੂਤ ਹੁੰਦਾ, ਤਾਂ ਜਾ ਕੇ ਉਹ ਪਿਆਰ ਮਿਲਦਾ ਹੈ। ਜੇ ਇੱਕ ਪੈਰ ਇੱਧਰ ਵੀ ਰੱਖਣਾ ਹੈ ਤੇ ਇੱਕ ਪੈਰ ਉੱਧਰ ਵੀ ਰੱਖਣਾ ਹੈ, ਉਹਦੇ ਨਾਲ ਦੋ ਬੇੜੀਆਂ ਹਮੇਸ਼ਾ ਡੁੱਬਦਾ ਬੰਦਾ, ਜਾਂ ਇਹ ਪਾਰ ਜਾਂ ਉਹ ਪਾਰ। ਸੋ ਐਗਜ਼ਾਮਪਲ ਬੜੀ ਤਕੜੀ ਹੈ, ਪਰ ਇਹਦੀ ਮੈਨੂੰ ਲੱਗਦਾ ਨਹੀਂ ਕਿਸੇ ਨੇ ਸਮਝਾਇਆ ਹੋਣਾ ਕਿਸੇ ਨੇ ਵੀ ਇਹ ਕੀ ਹੈ ਕਿ ਜੈਸੇ ਬਿਖੇ ਹੇਤ ਪਰ ਨਾਰੀ, ਐਸੇ ਨਾਮੇ ਪ੍ਰੀਤ ਮੁਰਾਰੀ। ਹੁਣ ਜਿਹੜਾ ਪਰਾਈ ਇਸਤਰੀ ਨਾਲ ਇਸ਼ਕ ਵਿੱਚ ਹੁੰਦਾ, ਉਹ ਡਰਦਾ, ਫਿਰ ਸੋਚ, ਜੇ ਘਰ ਲੱਗ ਗਿਆ ਪਤਾ, ਫਿਰ ਕਹਿੰਦਾ ਆਪਣੇ ਮਨ 'ਚ ਕਹਿੰਦਾ, ਲੱਗ ਗਿਆ ਤੇ ਲੱਗ ਗਿਆ, ਵੇਖੀ ਜਾਊਗੀ ਯਾਰ, ਦੇਖ ਲਾਂਗੇ। ਫਿਰ ਦੂਜੇ ਪਾਸੇ ਮਨ ਕਹਿੰਦਾ, ਜੇ ਬੱਚਿਆਂ ਨੂੰ ਲੱਗ ਗਿਆ ਪਤਾ, ਫਿਰ ਉਹ ਕਹਿੰਦਾ, ਲੱਗ ਗਿਆ ਤੇ ਲੱਗ ਗਿਆ, ਵੇਖੀ ਜਾਊਗੀ ਪਤਾ। ਫਿਰ ਮਨ ਕਹਿੰਦਾ, ਯਾਰ ਜੇ ਸਮਾਜ 'ਚ ਬਦਨਾਮੀ, ਕਹਿੰਦਾ ਵੇਖੀ ਜਾਊ ਜੋ ਹੋਏਗਾ, ਹੁਣ ਤੇ ਹੈ ਨਾ, ਹੁਣ ਤੇ ਜਿਹੜਾ ਆਨੰਦ ਆ ਰਿਹਾ ਉਹ ਤੇ ਹੈ ਨਾ। ਇਸੇ ਤਰ੍ਹਾਂ ਪਰਮੇਸ਼ਰ ਦਾ ਜਿਹੜਾ ਇਸ਼ਕ ਹੈ ਨਾ, ਉਹ ਸਭ ਕੁਛ ਤਾਕ ਤੇ ਰੱਖਣਾ ਪੈਂਦਾ ਹੈ। ਵੀ ਸਮਾਜ ਕੀ ਆਖੇਗਾ, ਵੀ ਮੇਰੀ ਸੰਪਰਦਾ ਵਾਲੇ ਕੀ ਆਖਣਗੇ, ਮੇਰੇ ਧਰਮ ਵਾਲੇ ਕੀ ਆਖਣਗੇ, ਮੇਰੇ ਪੰਥ ਵਾਲੇ ਕੀ ਆਖਣਗੇ। ਅਗਰ ਇੰਨੀ ਹਿੰਮਤ ਹੈ ਤਾਂ ਇਸ਼ਕ ਹੋ ਸਕਦਾ ਹੈ, ਨਹੀਂ ਤੇ ਫਿਰ ਟਾਈਮ ਪਾਸ ਕਰੀ ਚੱਲੋ। ਦੋ ਹੀ ਨੇ, ਜਾਂ ਆਸ਼ਿਕ ਹੈ ਜਾਂ ਗੁਸਤਾਖ ਹੈ। ਹੁਣ ਤੁਸੀਂ ਦੇਖੋ, ਆਸ਼ਿਕ ਬਣਨਾ ਹੈ ਕਿ ਗੁਸਤਾਖ ਬਣਨਾ ਹੈ। ਸਮਾਜ ਦੀਆਂ ਬੇੜੀਆਂ, ਸੰਪਰਦਾ ਦੀਆਂ ਬੇੜੀਆਂ, ਮਰਿਯਾਦਾ ਦੀਆਂ ਬੇੜੀਆਂ ਤੋੜ ਕੇ ਇਸ਼ਕ ਕਰਨਾ ਹੈ ਕਿ ਇਹਨਾਂ ਦੇ ਵਿੱਚ ਰਹਿ ਕੇ ਤਰਸਣਾ ਹੈ? ਇਹ ਗੱਲ ਬੜੀ ਔਖੀ ਸਮਝ ਆਉਣੀ, ਬਾਰ-ਬਾਰ ਸਮਝੋ, ਕਿਉਂਕਿ ਇਹ ਗੱਲ ਕੋਈ ਕਹਿਣ ਦੀ ਹਿੰਮਤ ਨਹੀਂ ਕਰਦਾ। ਸਾਰੇ ਮਰਿਯਾਦਾ ਦੀ ਗੱਲ ਕਰਦੇ ਆ, ਪਰ ਮਰਿਯਾਦਾ ਟੁੱਟੀ ਹੈ, ਬਾਰ-ਬਾਰ ਟੁੱਟੀ। ਕਦੀ ਗੁਰੂ ਨਾਨਕ ਸਾਹਿਬ ਨੇ ਤੋੜੀ ਹੈ, ਕਦੀ ਕਬੀਰ ਸਾਹਿਬ ਨੇ ਤੋੜੀ ਹੈ, ਕਦੀ ਦਸਮ ਪਾਤਸ਼ਾਹ ਨੇ ਤੋੜੀ ਹੈ, ਰਵਿਦਾਸ ਮਹਾਰਾਜ ਨੇ ਤੋੜੀ ਹੈ। ਸੋ ਇਹ ਮਰਿਯਾਦਾ ਬਣਦੀ ਟੁੱਟਣ ਵਾਸਤੇ ਹੈ। ਜਿਹੜਾ ਇਸ਼ਕ 'ਚ ਹੁੰਦਾ, ਉਹ ਮਰਿਯਾਦਾ ਨਹੀਂ ਮੰਨਦਾ। ਐਵੇਂ ਥੋੜ੍ਹੀ ਅਗਲੀ ਕੱਚੇ ਘੜੇ ਤਰ ਗਈ, ਇਸ਼ਕ ਸੀ ਨਾ। ਸਮਾਜ ਗਲਤ ਮੰਨਦਾ, ਪਰ ਇਸ਼ਕ ਤੇ ਹੈ ਨਾ। ਇਸੇ ਤਰ੍ਹਾਂ ਭਗਤਾਂ ਦਾ ਇਸ਼ਕ ਹੈ, ਇਸੇ ਤਰ੍ਹਾਂ ਗੁਰੂ ਦਾ ਇਸ਼ਕ ਹੈ। ਚਾਰੇ ਬੱਚੇ ਉਹਦੇ ਇਸ਼ਕ ਵਿੱਚ ਜਿਹੜੇ ਚਾੜ੍ਹ ਤੇ ਸੂਲੀ, ਦੋ ਨੀਹਾਂ 'ਚ, ਦੋ ਮੈਦਾਨੇ ਜੰਗ ਦੇ ਵਿੱਚ। ਇਸ਼ਕ ਸੀ ਨਾ, ਸਿਰ ਤਲੀ ਤੇ ਧਰ ਲਿਆ। ਇਸ਼ਕ ਸੀ ਨਾ, ਬੰਦ ਬੰਦ ਕਟਵਾ ਲਏ। ਇਸ਼ਕ ਸੀ ਨਾ, ਖੁੱਪਰ ਉਤਰਵਾ ਲਿਆ। ਇਸ਼ਕ ਇਹ ਕਰਦਾ ਹੈ। ਜੇ ਆਸ਼ਿਕ ਹੋ, ਸਦ ਖੈਰਾਂ।